ਕਰਿਆ ਜੀ ਬਾਬਾ ਜੀ, ਇੱਕ ਸੀਨ ਜ਼ਰੂਰ ਲਿਆ, ਸੀਨ ਜ਼ਰੂਰ ਲਿਆ ਬਾਬਾ ਜੀ ਉਹਨਾਂ ਨੇ।
ਤੁਸੀਂ ਬਾਬਾ ਜੀ ਬੈਠੇ ਹੋ ਤਾਬੇ 'ਚ, ਸਾਹਮਣੇ ਵੀਡੀਓ 'ਚ ਦਿਖ ਰਹੇ ਹੋ, ਵੀਡੀਓ 'ਚ ਕਲੀਅਰ ਦਿਖ ਰਿਹਾ ਬਾਬਾ ਜੀ ਤੁਸੀਂ ਤਾਬੇ ਤੇ ਬੈਠੇ ਹੋ, ਲਾਵਾਂ ਹੋ ਰਹੀਆਂ।
ਇੱਕ ਸੀਨ ਇੱਕ ਬਾਬਾ ਜੀ ਸੀਨ ਉਹਨਾਂ ਨੇ ਜ਼ਰੂਰ ਲਿਆ, ਪਰ ਲਾਵਾਂ ਕੋਈ ਨਹੀਂ ਹੋਈ ਜੀ।
ਸਿੰਘ ਹੋਰੀ ਗੁਰੂ ਘਰ ਵਿੱਚ ਤੇ ਇਹ ਸਾਡੇ ਗ੍ਰੰਥੀ ਸਿੰਘ ਤਾਬਿਆਂ ਬੈਠੇ ਆ ਤੇ ਉਹ ਜਿਹੜੇ ਲਾਵਾਂ ਫੇਰਾਂ ਲੈਂਦੇ ਆ, ਉਹਨਾਂ ਲਾਵਾਂ ਫੇਰਾਂ ਮਤਲਬ ਸੱਚੀ ਦੀਆਂ ਲਾਵਾਂ ਫੇਰਾਂ ਨਹੀਂ ਸੀ, ਪਰ ਗੁਰੂ ਗ੍ਰੰਥ ਸਾਹਿਬ ਜੀ ਸੱਚੀ ਦੇ ਸੀਗੇ, ਪ੍ਰਕਾਸ਼ਮਾਨ ਸੀਗੇ, ਉਹ ਝੂਠੀਆਂ ਲਾਵਾਂ ਫੇਰਾਂ ਕਰਦੇ ਕਰਦੇ ਪਏ ਸੀਗੇ। ਤੇ ਤੁਸੀਂ ਬੇਅਦਬੀ ਕਰਦੇ ਹੋ ਬੜੀ ਝੂਠੇ, ਤੁਸੀਂ ਆਨੰਦ ਕਾਰਜ ਕਰਾਉਂਦੇ ਆ, ਸਿਹਰੇ ਲਵਾ ਕੇ ਤੁਸੀਂ ਇੱਥੇ ਬੰਦਾ ਬਿਠਾਇਆ ਅੱਗੇ ਤੋਂ, ਤੈਨੂੰ ਨਹੀਂ ਪਤਾ।
ਵੀ ਇਹ ਨਾ ਫੋਟੋਗ੍ਰਾਫੀ ਕਰਨੀ ਮਨਾ ਹੈ, ਤੁਸੀਂ ਖੁਦ ਬੁਲਾ ਬੁਲਾ ਕੇ ਨਕਲੀ ਵਿਆਹ ਕਰਾ ਕਰਾ ਫੋਟੋਗ੍ਰਾਫੀਆਂ ਕਰਾਉਂਦੇ ਹੋ, ਕੀ ਆ? ਨਿਕਲੀ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਗੁਰਦੁਆਰਾ ਸ਼ਹੀਦਗੰਜ, ਜੋ ਕਿ ਮੋਰਿੰਡਾ ਸ਼ਹਿਰ ਦੇ ਵਿੱਚ ਸਥਿਤ ਹੈ, ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਜਿੱਥੇ ਕਿ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵੀਡੀਓ ਦੇ ਵਿੱਚ ਜੋ ਕਿ ਆਨੰਦ ਕਾਰਜ ਲਾਵਾਂ ਲਈਆਂ ਜਾਂਦੀਆਂ ਝੂਠ ਦੇ ਝੂਠ ਦੇ ਤੇ ਉਸ ਤੋਂ ਬਾਅਦ ਸਤਿਕਾਰ ਕਮੇਟੀ ਪੰਜਾਬ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਨੂੰ ਪਤਾ ਚੱਲਦਾ ਹੈ। ਤੇ ਅੱਜ ਪਹੁੰਚੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਕੀ ਵਿਚਾਰ ਹੋਈ ਹੈ, ਗੁਰਮਤਾ ਹੋਈ ਹੈ ਤੇ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਹੁੰਚੇ ਹਾਂ ਆਪਾਂ ਮੋਰਿੰਡਾ ਸ਼ਹਿਰ ਵਿਖੇ, ਜਿੱਥੇ ਕਿ ਪਿਛਲੀ ਦਿਨੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਥੇ ਇੱਕ ਦੁਸ਼ਟ ਪਾਪੀ ਵੱਲੋਂ ਬੇਅਦਬੀ ਕੀਤੀ ਗਈ ਸੀ। ਉਤੋਂ ਥੋੜੀ ਦੂਰ ਗੁਰਦੁਆਰਾ ਪੈਂਦਾ ਸ਼ਹੀਦ ਸਿੰਘਾਂ ਦਾ, ਜਿੱਥੇ ਕਿ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਇੱਥੇ ਵਾਇਰਲ ਹੋਈ ਸੀ ਵੀ ਇਹ ਗ੍ਰੰਥੀ ਸਿੰਘ ਵੱਲੋਂ ਇੱਕ ਜਿਹੜੀ ਫਿਲਮ ਸੀ ਉਹਦੀ ਸ਼ੂਟਿੰਗ ਦੌਰਾਨ ਇਹਨਾਂ ਨੇ ਆਨੰਦ ਕਾਰਜ ਕਰਾਏ, ਉਹ ਵੀ ਜਿਹੜਾ ਕਿਹਾ ਜਾਂਦਾ ਨਕਲੀ ਆਨੰਦ ਕਾਰਜ। ਤੇ ਇਹ ਗ੍ਰੰਥੀ ਸਿੰਘ ਤਾਬੇ ਬਹਿ ਕੇ ਜਿਹੜੀ ਇੱਕ ਲਾਮ ਪੜਦਾ ਪਿਆ ਤੇ ਉਹ ਜਿਹੜੀ ਵੀਡੀਓ ਬਣਨ ਦੀ ਆ ਤੇ ਉਹ ਤਾਬਿਓਂ ਘੁੰਮ ਕੇ ਜਿਹੜੀ ਲਾਵਾਂ ਲੈ ਰਹੇ ਆ। ਤੇ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਗੁਰੂ ਮੰਨਦੇ ਆ, ਸਾਡੇ ਗੁਰੂ ਆ ਹਾਜ਼ਰ ਨਾਜ਼ਰ ਸਾਰੀ ਸਿੱਖਾਂ ਦੇ ਕਿ ਸਾਰੀ ਦੁਨੀਆ ਦੇ। ਇਹ ਗ੍ਰੰਥੀ ਸਿੰਘ ਔਰ ਕਮੇਟੀ ਵੱਲੋਂ ਇਹ ਬੇਅਦਬੀ ਜਿਹੜੀ ਕੀਤੀ ਗਈ ਆ। ਸੰਗਤ ਜੀ, ਆਪਾਂ ਸਵੇਰ ਦੇ ਅੱਜ ਇੱਥੇ ਪਹੁੰਚੇ ਆ, ਸਾਰੇ ਸ਼ਹਿਰ ਦੇ ਜਿਹੜੇ ਗੁਰਸਿੱਖ ਕਮੇਟੀ ਵਾਲੇ ਔਰ ਇਹ ਗ੍ਰੰਥੀ ਸਿੰਘ ਸੀਗੇ। ਇਹਨਾਂ ਨੇ ਇਹਦਾ ਪਰਿਵਾਰ ਦਾ ਜਦੋਂ ਆਪਾਂ ਪਤਾ ਕੀਤਾ, ਆਪਾਂ ਜਿਹੜੀ ਦਰਖਾਸਤ ਲਿਖ ਲਈ ਸੀ ਵੀ ਦਰਖਾਸਤ ਲਿਖ ਕੇ ਪ੍ਰਧਾਨ ਤੇ ਇਹ ਜਿਹੜਾ ਗ੍ਰੰਥੀ ਸਿੰਘ ਆ ਤੇ ਨਾਲ ਮੈਨੇਜਰ, ਉਹਨਾਂ ਤੇ ਜਿਹੜਾ ਬਣਦੀ ਕਾਰਵਾਈ ਜਿਹੜਾ ਪਰਚਾ ਕਰਾਇਆ ਜਾਵੇ। ਪਰ ਸਾਨੂੰ ਸ਼ਹਿਰ ਵਿੱਚੋਂ ਔਰ ਸਾਰੇ ਜਿਹੜੇ ਇੱਥੇ ਸ਼ਹਿਰ ਦੇ ਜਿਹੜੇ ਸਿੱਖ ਆ, ਉਹਨਾਂ ਨੇ ਸਾਨੂੰ ਦੱਸਿਆ ਵੀ ਜਿਹੜਾ ਗ੍ਰੰਥੀ ਦੀ ਹਾਲਤ ਆ ਉਹ ਬਹੁਤ ਮਾੜੀ ਆ। ਇਹਦੀ ਜਿਹੜੀ ਛੋਟੀ ਕੁੜੀ ਆ ਸ਼ੂਗਰ ਦੀ ਬਹੁਤ ਮਰੀਜ਼ ਆ ਤੇ ਮੁੰਡੇ ਦਾ ਵੀ ਜਿਹੜਾ ਹੈਗਾ ਲੱਤ ਉਹਦੀ ਟੁੱਟੀ ਪਈ ਆ, ਦੋਨੀ ਜਿਹੜੇ ਬਿਸਤਰੇ ਤੇ ਆ। ਤੇ ਆਪ ਵੀ ਬਹੁਤਾ ਦਾ ਕੰਮ ਨਹੀਂ, ਸਿਰਫ ਇੱਥੇ ਡਿਊਟੀ ਕਰਦਾ ਤੇ ਕਰਦਾ ਆ, ਸੇਵਾ ਕਰਦਾ ਪਿਆ। ਤੇ ਆਪਾਂ ਉਹਨਾਂ ਦੇ ਤਰਸ ਦੇ ਆਧਾਰ ਤੇ, ਇਹਨਾਂ ਦੇ ਬੱਚਿਆਂ ਤੇ, ਇਸ ਗ੍ਰੰਥੀ ਤੇ ਨਹੀਂ, ਉਹਨਾਂ ਦੇ ਤਰਸ ਦੇ ਆਧਾਰ ਤੇ ਸੰਗਤ ਨੇ ਜਿਹੜਾ ਨੂੰ ਮਾਫ ਕੀਤਾ ਆ।
ਵੀ ਮੁੜ ਕੇ ਜਿਹੜਾ ਵੀ ਇਹਨੇ ਗਲਤੀ ਮੰਨੀ ਵੀ ਮੈਂ ਮੁੜ ਕੇ ਨਹੀਂ ਕਰਾਂਗਾ। ਸੰਗਤ ਜੀ, ਭਾਵੇਂ ਸਾਨੂੰ ਤੁਸੀਂ ਕਮੈਂਟਾਂ ਵਿੱਚ ਗਾਲਾਂ ਕੱਢੋ ਵੀ ਇਹ ਜਿੱਥੇ ਜਾਂਦੇ ਬਾਬੇ ਹੁਣੀ ਮਾਫੀ ਦੇ ਦਿੰਦੇ ਆ, ਪਰ ਸਾਨੂੰ ਪਤਾ ਜਿੱਥੇ ਆਪਾਂ ਜਾਈਦਾ ਆਪਾਂ ਪਰਿਵਾਰ 'ਚ ਮੰਨਣੇ ਪੈਂਦੀ ਆ ਸਾਨੂੰ। ਜਿਹੜੇ ਆਪਣੇ ਸ਼ਹਿਰ ਦੇ ਜਿਹੜੇ ਗੁਰਸਿੱਖ ਤੇ ਸੇਵਾ ਕਰਨ ਵਾਲੇ ਆ, ਉਹਨਾਂ ਦੀ ਸਾਨੂੰ ਮੰਨਣੀ ਪੈਂਦੀ ਆ। ਆਪਾਂ ਧੱਕੇ ਨਾਲ ਨਹੀਂ ਕਿਸੇ ਦੇ ਕਰਾ ਸਕਦੇ ਵੀ ਚਲੋ ਜੀ ਆ ਜਾਓ ਵੀ ਤੁਹਾਡੇ ਤੇ ਪਰਚਾ ਆ ਜਾਊਗਾ। ਪਰ ਆਪਾਂ ਇਹਨਾਂ ਦੇ ਪਰਿਵਾਰ ਤੇ ਆਧਾਰ ਤੇ, ਪਰਿਵਾਰ ਦੀ ਬਹੁਤ ਇਹਨਾਂ ਦੀ ਮਾੜੀ ਹਾਲਤ ਆ, ਜਿਹੜੀ ਕਿ ਪੀਜੀਆਈ 'ਚ ਇਹਦੀ ਕੁੜੀ ਦਾਖਲ ਆ। ਆਪਾਂ ਨਹੀਂ ਕਹਿੰਦੇ ਵੀ ਇੱਥੇ ਪਰਚਾ ਹੋਵੇ, ਇਹ ਇਹ ਉਧਰ ਨੂੰ ਪਾਸੇ ਤੁਰ ਪਏ, ਜਿਹੜੇ ਬੱਚੇ ਇਹਦੇ ਹੋਰ ਬਿਮਾਰ ਹੋ ਜਾਣ। ਸੋ ਸੰਗਤ ਜੀ, ਇਹਨਾਂ ਸਾਨੂੰ ਲਿਖਤੀ ਇਹਨਾਂ ਨੇ ਮਾਫੀ ਦਿੱਤੀ ਆ ਵੀ ਆਪਾਂ ਜਿਹੜੀ ਆ ਮਾਫੀ ਮੰਗਦੇ ਆ। ਜਿਹੜੇ ਇਹ ਹੈਗਾ ਫਿਲਮ ਡਾਇਰੈਕਟਰ, ਇਸ ਬੰਦੇ ਨੇ ਵੀ ਆਪਣੇ ਵੱਲੋਂ ਕਿਹਾ ਵੀ ਮੈਨੂੰ ਨਹੀਂ ਇਹ ਪਤਾ ਵੀ ਗੁਰੂ ਸਾਹਿਬ ਦੀ ਇਹਦਾ ਬੇਅਦਬੀ ਹੁੰਦੀ ਆ, ਮੈਂ ਜਿੱਥੇ ਜਾਣਾ ਸੀ ਤਾਂ ਮੈਂ ਕਹਿ ਦਿੰਦਾ ਯਾਰ ਆਪਾਂ ਇੱਕ ਸ਼ੂਟਿੰਗ ਕਰਨੀ ਸਾਨੂੰ ਕਰਨ ਦਿੰਦੇ, ਪਰ ਜੇ ਗੁਰੂ ਸਾਹਿਬ ਦੀ ਬੇਅਦਬੀ ਹੈ ਤੇ ਇਹਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜਾ ਕੇ ਗਲਤੀ ਮੰਨੀ ਆ। ਹਾਂਜੀ
हाँ जी, हाँ जी, गलती मानी है कि गलती।
ਗਲਤੀ ਮਾਨੀ ਹੈ ਆਪਨੇ?
हाँ जी, हाँ जी, गलती मानी है, गलती हो गई, आगे नहीं, आगे से नहीं होगी, कभी गलती नहीं होगी ऐसी।
ਅੱਗੇ ਆਗੇ ਸੇ ਨਹੀਂ।
ਹਾਂਜੀ, ਗ੍ਰੰਥੀ ਸਿੰਘ ਵੀ ਆਪਣੇ ਮੂੰਹੋਂ ਦੱਸੂਗਾ ਤੇ ਇਹਦੇ ਪਰਿਵਾਰ ਦਾ ਕੀ ਹਾਲ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿ- ਸਿੱਖ ਸੰਗਤ ਸਿੱਖ ਸੰਗਤ ਤੋਂ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਤੋਂ ਜਾਣੇ ਅਣਜਾਣੇ ਹੋਈ ਗਲਤੀ ਦੀ ਮਾਫੀ ਚਾਹੁੰਦੇ ਜੀ।
ਅੱਗੇ ਆ ਜਾਓ।
ਅੱਗੇ ਤੋਂ ਭਵਿੱਖ 'ਚ ਕਦੇ ਵੀ ਇਹੋ ਜਿਹੀ ਗਲਤੀ ਨਹੀਂ ਹੋਊਗੀ ਜੀ।
ਤੁਹਾਡੇ ਪਰਿਵਾਰ ਦਾ ਇਹ ਜਿਹੜੇ ਤੁਸੀਂ ਦੱਸਿਆ ਸਾਨੂੰ ਸੰਗਤ ਨੇ ਸੇਵਾ ਕਰਦੀ, ਸਹੀ ਹੈ, ਸੱਚ ਹੈ?
ਹਾਂਜੀ, ਬਿਲਕੁਲ ਜੀ। ਬੱਚੇ, ਬੇਟੀ ਮੇਰੀ ਸ਼ੂਗਰੀ ਮਰੀਜ਼ ਹੈ ਜੀ, ਬੇਟੇ ਦਾ ਐਕਸੀਡੈਂਟ ਹੋਇਆ ਤਾ ਜੀ।
ਕੀ ਇਹ ਦੱਸੋ?
ਬਾਕੀ ਜਿਹੜੀ ਲਾਮ ਮੈਂ ਕੋਈ ਨਹੀਂ ਜੀ ਪੜ੍ਹੀ ਇੱਥੇ, ਜਿਵੇਂ ਉਹ ਛੂਟ ਕਹਿਣ ਤੇ ਵੀ ਕਰਨਾ ਜੀ, ਉਹ ਹੋਇਆ ਜੀ। ਜੋ ਫਿਰ ਮੇਰੇ ਤੇ ਗਲਤੀ, ਮੈਂ ਮਾਫੀ ਚਾਹੁੰਦਾ ਜੀ।
ਚਲੋ ਠੀਕ ਆ ਜੀ।
ਗਲਤੀ ਮੰਨਦੇ ਆਪਣੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਆਪ ਜੀ ਭਲੀ ਭਾਂਤੀ ਹਰ ਚੀਜ਼ ਦੇ ਜਾਣੂ ਹੋ। ਸੰਗਤ ਵੱਡੀ ਹੈ, ਅਸੀਂ ਤੇ ਇੱਥੇ ਆ ਗਏ ਸੀ ਪੂਰੀ ਕਾਰਵਾਈ ਕਰਨ ਵਾਸਤੇ, ਅਸੀਂ ਤਾਂ ਲਿਖ ਪੜ੍ਹ ਸਾਰਾ ਕੁਝ ਕਰ ਲਿਆ ਸੀ। ਸੋ ਸੰਗਤ ਨੇ ਸਾਨੂੰ ਜੋ ਇੱਥੋਂ ਦੇ ਹਾਲਾਤ ਦੱਸੇ, ਅਸੀਂ ਉਹਨਾਂ ਦੇ ਹਾਲਾਤਾਂ ਦੇ ਆਧਾਰ ਤੇ, ਇੱਕ ਤਰਸ ਦੇ ਆਧਾਰ ਤੇ ਅੱਜ ਇਹਨੂੰ ਸੰਗਤ ਦੇ ਭੇਟੇ ਕਰ ਚੱਲੇ ਆ। ਆਹ ਸਾਰੀ ਸੰਗਤ ਖੜੀ ਹੈ ਜੀ ਇੱਥੋਂ ਦੀ ਲੋਕਲ ਆ। ਸੰਗਤ ਵਾਲੇ ਕੈਮਰਾ ਘੁਮਾ ਦੇ, ਸੰਗਤ ਦੇ ਵੀ ਬਿਆਨ ਲੈ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਨਹੀਂ ਦਵਿੰਦਰ ਸਿੰਘ ਜੀ, ਇੱਕ ਆਖਰੀ ਸਵਾਲ ਹੈ। ਅੱਜ ਇੱਥੇ ਵੀਡੀਓ ਬਣ ਰਹੀ ਹੈ, ਅੱਜ ਇੱਥੇ ਕੁਝ ਦਿਨ ਪਹਿਲਾਂ ਘਟਨਾ ਹੋ ਗਈ, ਚਲੋ ਅੱਜ ਸਮਾ ਇਹ ਗੱਲ ਇੱਥੇ ਸਮਾਪਤ ਹੋ ਗਈ, ਮੁੱਕ ਗਈ, ਪਰ ਅੱਗੇ ਇਸ ਚੀਜ਼ ਨੂੰ ਰੋਕਣ ਲਈ ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਮੈਂ ਦੇਖੋ, ਮੈਂ ਕੱਲ ਪਰਸੋਂ ਦੀ ਗੱਲ ਹੈ, ਅੰਮ੍ਰਿਤਸਰ ਵਿੱਚ ਸਾਡੇ ਸਿੰਘਾਂ ਨੇ ਜਿਹੜਾ ਫੜਿਆ ਝੂਠੇ ਆਨੰਦ ਕਾਰਜ ਕਰਾਉਂਦੇ ਆ, ਤੇ ਇੱਥੇ ਵੀ ਜਿਹੜਾ ਆਨੰਦ ਕਾਰਜ ਝੂਠਾ ਆ।
ਹਾਂਜੀ।
ਮੈਂ ਅੱਗੇ ਜਿਹੜੀ ਵੀਡੀਓ 'ਚ ਗੱਲ ਕਹਿਣਾ ਸਾਰੀ ਸੰਗਤ ਨੂੰ, ਗ੍ਰੰਥੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ, ਜਿੱਥੇ ਜਿੱਥੇ ਸਾਡੀ ਸੰਗਤ ਵੱਸਦੀ ਆ ਗੁਰੂ ਘਰਾਂ ਵਿੱਚ, ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਸੰਗਤ ਜੀ ਐਦਾਂ ਦਾ ਬਿਲਕੁਲ ਕੰਮ ਨਾ ਕਰੋ, ਕਿਉਂਕਿ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਹਾਜ਼ਰ ਨਾਜ਼ਰ ਗੁਰੂ ਆ। ਜੇ ਤੁਸੀਂ ਝੂਠੇ ਲਾਵਾਂ ਫੇਰਾਂ ਕਰਾਨੇ ਤੇ ਗੁਰੂ ਸਾਹਿਬ ਦੀ ਬੇਅਦਬੀ ਆ, ਤੇ ਉੱਤੇ ਅਧੀਨ ਤੇ ਤੁਹਾਡੇ ਪਰਚਾ ਵੀ ਹੋ ਸਕਦਾ, ਤੇ ਇੰਨੀ ਦੇਖ ਲਓ ਬਹੁਤ ਵੱਡੀ ਬੇਇੱਜ਼ਤੀ ਆ ਚ ਵੀ ਤੁਹਾਡੀ ਖਿੱਚ ਧੂ ਵੀ ਹੋ ਸਕਦੀ ਆ। ਬੇਨਤੀ ਸਾਡੀ ਆ, ਆਪਣਾ ਥੋੜਾ ਖਾ ਲਓ ਪਰ ਬੇਅਦਬੀ ਗੁਰੂ ਸਾਹਿਬ ਦੀ ਨਾ ਕਰੋ।
ਤੇ ਘਰਾਂ ਵਿੱਚ, ਗੁਰੂ ਘਰਾਂ ਵਿੱਚ ਜਿਹੜੇ ਚੌਬਦਾਰ ਰੱਖੇ ਜਾਣ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿੰਨਾ ਚੱਕਰ ਸੰਗਤ ਆਉਂਦੀ ਜਾਂਦੀ ਆ ਤੇ ਉਹਨਾਂ ਚੱਕਰ ਜਿਹੜਾ ਦਰਵਾਜ਼ਾ ਖੁੱਲ੍ਹਾ ਰੱਖੋ। ਜੇ ਕੋਈ ਸੰਗਤ ਨਹੀਂ ਆਉਂਦੀ ਜਾਂਦੀ, ਬੇਸ਼ੱਕ ਉਹਨੂੰ ਤੁਸੀਂ ਜਿੰਦਾ ਲਾ ਦਿਆ ਕਰੋ, ਕਿਉਂਕਿ ਬੇਅਦਬੀ ਤਾਂ ਹੁੰਦੀ ਆ ਗੁਰੂ ਸਾਹਿਬ ਜੀ ਦੇ ਸੁੰਨਾ ਛੱਡਦੇ ਤੁਸੀਂ।
ਠੀਕ ਹੈ ਜੀ।
ਹਾਂਜੀ, ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਫਿਲਮ ਦੇ ਡਾਇਰੈਕਟਰਾਂ ਨੂੰ, ਆ ਪੰਜਾਬੀ ਜਿਹੜੇ ਐਕਟਰ ਆ, ਇਹ ਸਿਰਾਂ ਤੇ ਰੁਮਾਲ ਬੰਨ੍ਹ ਕੇ ਕਰਦੇ ਤਾਂ ਕੰਮ ਜਿਹੜੇ ਗੰਦੇ ਕੰਮ ਕਰਦੇ, ਤਾਂ ਜਿਹੜੇ ਧਾਰਮਿਕ ਜਿਹੜੇ ਵੀਡੀਓ ਬਣਾਉਣੀ ਹੁੰਦੀ ਅੰਦਰ ਰੁਮਾਲ ਲਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਫੇਰਾ ਕਰਦੇ ਆ। ਬਿਲਕੁਲ ਇਹਨਾਂ ਨੂੰ ਮੈਂ ਦੱਸਦਾ, ਲਾਵਾਂ ਫੇਰਾਂ ਦੀ ਕੋਈ ਸੀਨ ਨਾ ਵਿੱਚ ਦਿੱਤਾ ਜਾਵੇ। ਜੇ ਤੁਸੀਂ ਇਦਾਂ ਦਾ ਕੰਮ ਕਰਨੇ ਆ, ਕੋਈ ਹਿੰਦੂ ਮੱਤ ਦਾ ਜਿਹੜਾ ਮਰਜ਼ੀ ਅੱਗ ਲਾ ਕੇ ਜਿਹੜਾ ਫੇਰੇ ਫੂਰੇ ਕਰਦੇ ਹੋ ਤੁਸੀਂ ਕਰ ਸਕਦੇ ਹੋ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੋਈ ਡਾਇਰੈਕਟਰ, ਕੋਈ ਫਿਲਮ ਅਭਿਨੇਤਾ, ਕੋਈ ਵੀ ਹੋਵੇ, ਕੋਈ ਜਿਹੜਾ ਜਾਲੀ ਜਿਹੜਾ ਵਿਆਹ ਨਾ ਕਰੀ ਤਾਂ ਨਾ ਕੋਈ ਵੀਡੀਓ ਬਣਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਥੇ ਜੋ ਗੁਰਦੁਆਰਾ ਮੋਰਿੰਡਾ ਸਾਹਿਬ, ਜੋ ਛੋਟੇ ਸਾਹਿਬਜ਼ਾਦਿਆਂ ਦਾ ਜਿੱਥੇ ਸਥਾਨ ਸੀ, ਉੱਥੋਂ ਪਿਛਲੇ ਦਿਨੀ ਵੀ ਜਿਹੜੀ ਬੇਅਦਬੀ ਹੋਈ ਸੀ। ਇਹ ਗੁਰਦੁਆਰਾ ਸ਼ਹੀਦ ਸਿੰਘਾਂ ਦਾ ਗੁਰਦੁਆਰਾ ਸਾਹਿਬ ਆ ਮੋਰਿੰਡਾ ਵਿਖੇ। ਇੱਥੇ ਵੀ ਜਿਹੜੀ ਇੱਕ ਦੋ ਦਿਨ ਪਹਿਲਾਂ ਘਟਨਾ ਹੋਈ ਕਿ ਗ੍ਰੰਥੀ ਸਿੰਘ ਵੱਲੋਂ ਇੱਥੇ ਜਿਹੜੇ ਆ ਨਕਲੀ ਜਿਹੜੇ ਆਨੰਦ ਕਾਰਜ ਕਰਾਏ ਗਏ ਤੇ ਕਾਫੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀਗੀ, ਤੇ ਅੱਜ ਅਸੀਂ ਇੱਥੇ ਪਹੁੰਚੇ ਆ, ਜਿੱਥੇ ਕਿ ਕਾਫੀ ਦੇਰ ਨਾਲ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਤੇ ਇੱਥੇ ਦੇ ਹੋਰ ਵੀ ਜਿਹੜੇ ਕਮੇਟੀ ਦੇ ਮੈਂਬਰ ਔਰ ਜਿਹੜੀ ਕਮੇਟੀ ਦੀ ਸੰਗਤ ਵੀ ਇੱਥੇ ਪਹੁੰਚੀ।
ਹਾਂਜੀ।
ਤੇ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤਾਂ ਖੜੇ ਆ ਕਿਉਂਕਿ ਇੱਥੇ ਆਪਾਂ ਬਾਹਰ ਦੇਖਿਆ ਕਿ ਜਿਹੜਾ ਬਾਥਰੂਮਾਂ 'ਚ ਜਿਹੜਾ ਨਸ਼ਾ ਚਿੱਟਾ ਔਰ ਸ਼ਰਾਬ ਔਰ ਤਮਾਕੂ ਦੀਆਂ ਜਿਹਨੂੰ ਪੂੜੀਆਂ ਜਿਹੜੀਆਂ ਉੱਥੇ ਪਈਆਂ ਸੀਗੀਆਂ, ਤੇ ਇਹ ਸਾਰੀ ਕਮੇਟੀ ਆ, ਇਹਨਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆਪਾਂ ਤਾਂ ਇਹ ਵੀਡੀਓ ਬਣਾ ਰਹੇ ਆ ਵੀ ਇਹ ਗੱਲ ਕਰਨ ਤੇ ਵੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਪਾਂ ਗੱਲ ਕਰਦੇ ਆ ਵੀ ਜਿਹੜੀਆਂ ਪਿਛਲੀਆਂ ਹੋਈਆਂ ਸਾਡੇ ਕੋਲ ਸਾਨੂੰ ਉਹ ਮਾਫ ਕੀਤਾ ਜਾਵੇ, ਗੁਰੂ ਗ੍ਰੰਥ ਸਾਹਿਬ ਸਾਨੂੰ ਮਾਫ ਕਰਨ, ਤੇ ਅੱਗਿਓਂ ਆਪਾਂ ਜਿਹੜੀ ਜ਼ਿੰਮੇਵਾਰੀ ਲੈਂਦੇ ਆ, ਕੋਈ ਵੀ ਗੁਰੂ ਘਰ ਵਿੱਚ ਸਾਡੇ ਕੁਤਾਹੀ ਨਹੀਂ ਹੋਵੇਗੀ, ਨਾ ਹੀ ਕੋਈ ਨਸ਼ੇ ਵਾਲਾ ਬੰਦਾ ਆਵੇਗਾ, ਨਾ ਹੀ ਜਿਹੜੇ ਬਾਥਰੂਮਾਂ 'ਚ ਹੋਊਗਾ ਤੇ ਨਾ ਹੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਪਹਿਰੇਦਾਰ ਲੱਗੇ ਉਹ ਆਪਣੀ ਡਿਊਟੀ ਨਿਭਾਉਣਗੇ।
ਹਾਂਜੀ। ਹੂੰ।
ਤੇ ਇਹ ਜਿਹੜੇ ਹੁਣ ਪ੍ਰਬੰਧਕ ਸਾਰੇ ਬੈਠੇ ਆ, ਇਹ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਾਰੇ ਆਪਣੀ ਜਿਹੜੀ ਅਰਦਾਸ ਕਰਨ ਕਿ ਕਹਿਣ ਵੀ ਆਪਾਂ ਜਿਹੜੀ ਵੀ ਅੱਗੇ ਕੋਈ ਜ਼ਿੰਮੇਵਾਰੀ, ਕੋਈ ਵੀ ਇਦਾਂ ਦੀ ਗੱਲ ਘਟਨਾ ਵੀ ਹੁੰਦੀ ਆ ਬੇਅਦਬੀ, ਤੇ ਆਪਾਂ ਜ਼ਿੰਮੇਵਾਰ ਹੋਵਾਂਗੇ ਗੁਰੂ ਸਾਹਿਬ ਦੇ, ਆਪਾਂ ਆਪਾਂ ਮਤਲਬ ਗੁਨਾਹਗਾਰ ਹੋਵਾਂਗੇ ਗੁਰੂ ਸਾਹਿਬ ਦੇ। ਇਹ ਗੱਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਰੇ ਸਹਿਮਤ ਹੋ ਜੀ ਸਾਰੇ ਆਪ ਜੀ ਨਾਲ?
ਜ਼ਿੰਮੇਵਾਰੀ ਚੁੱਕਦੇ ਹੋ ਤੁਸੀਂ?
ਜ਼ਿੰਮੇਵਾਰੀ ਚੁੱਕਦੇ ਸਾਰੇ?
ਹਾਂਜੀ ਹਾਂਜੀ, ਗੁਰੂ ਘਰ ਸਾਡਾ ਬਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਰਵਿੰਦਰ ਸਿੰਘ ਸਤਿਕਾਰ ਕਮੇਟੀ ਅੱਜ ਇੱਥੇ ਆਏ ਮੋਰਿੰਡੇ ਦੇ ਵਿੱਚ। ਆਹ ਪ੍ਰਬੰਧਕ ਹੈ ਜੀ ਗੁਰੂ ਘਰ ਦੇ, ਇਹ ਆਪਣੀ ਜ਼ਿੰਮੇਵਾਰੀ ਚੁੱਕਦੇ ਆ ਜੀ ਕਿ ਗਾਂਹ ਤੋਂ ਇਦਾਂ ਦਾ ਕੋਈ ਵੀ ਇੱਥੇ ਕੰਮ ਨਹੀਂ ਹੋਏਗਾ ਔਰ ਜਿਹੜੀ ਪ੍ਰਬੰਧਕ ਕਮੇਟੀ ਬਣੇਗੀ ਅੰਮ੍ਰਿਤਧਾਰੀ ਬਣੇਗੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੱਸੋ ਜੀ ਜ਼ਿੰਮੇਵਾਰੀ ਕਿਹੜੇ ਕਿਹੜੇ ਸਿੰਘ ਚੱਕਦੇ? ਇੱਧਰ ਸਾਈਡ ਤੇ ਆ ਕੇ ਦੱਸੋ ਆਪਣੇ ਹੱਥ ਖੜੇ ਕਰਕੇ, ਨਾਲੇ ਜਕਾਰਾ ਛੱਡੋ।
ਜਕਾਰਾ ਛੱਡੋ ਨਾਲੇ।
ਬੋਲੇ ਬੋਲੇ।
ਤੇ ਜਿਹੜੀ ਬਣਦੀ ਕਾਰਵਾਈ ਪਾਠੀ ਸਿੰਘ ਦੀ, ਜਿਹੜੀ ਪਾਠੀ ਸਿੰਘ ਕੋ ਕੁਰਹਿਤ ਹੋਈ ਹੈ ਜੀ, ਠੀਕ ਹੈ ਜੀ, ਉਹ ਆਪਣਾ ਮਾਫੀਨਾਮਾ ਮੰਗੇ ਤੇ ਤਿੰਨ ਮਹੀਨੇ ਵਾਸਤੇ ਮਹਾਰਾਜ ਦੀ ਤਾਬਿਆ ਨਹੀਂ ਬੈਠੇਗਾ। ਠੀਕ ਹੈ ਜੀ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।